ਹਾਂਜੀ ਸਰ, ਅੱਜ ਯੁੱਧ ਨਸ਼ਾ ਵਿਰੁੱਧ ਤਿੰਨ ਮੀਟਿੰਗਾਂ ਕੀਤੀ ਗਈ ਇਸ ਸੰਬੰਧੀ ਪਿੰਡਾਂ ਦੇ।
ਅੱਜ ਅਸੀਂ ਵੱਲੋਂ ਜਿਹੜਾ ਚਾਰ ਪਿੰਡਾਂ ਦੇ ਵਿੱਚ ਸੈਦੋਪੁਰ, ਸ਼ਾਲੀਵਾਲ ਤੇ ਮਾਝੀ ਮੀਆਂ ਤੇ ਰਾਪੁਰ ਚ ਮੀਟਿੰਗਾਂ ਕੀਤੀਆਂ ਔਰ ਬਹੁਤ ਵਧੀਆ ਪੋਜ਼ਿਟਿਵ ਤੇ ਚੰਗਾ ਹੁੰਗਾਰਾ ਸੀਗਾ। ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਇਹ ਇੱਕ ਲਹਿਰ ਬਣ ਗਈ, ਲੋਕ ਲਹਿਰ ਜਿਹੜੀ ਜਿਹੜੀ ਅਸੀਂ ਬਣਾਉਣੀ ਚਾਹੁੰਦੇ ਸੀਗੇ, ਅਸੀਂ ਲੋਕਾਂ ਦਾ ਸਹਿਯੋਗ ਲੈਣਾ ਚਾਹੁੰਦੇ ਸੀਗੇ ਤੇ ਸਭ ਲੋਕ ਜਿਹੜੇ ਇਸ ਗੱਲ ਲਈ ਸਹਿਯੋਗ ਦੇਣ ਲੱਗੇ। ਸਭ ਤੋਂ ਜ਼ਿਆਦਾ ਤੁਸੀਂ ਦੇਖਿਆ ਕਿ ਔਰਤਾਂ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਕਿੰਨੀ ਵੱਡੀ ਗਿਣਤੀ 'ਚ ਆਉਣ ਲੱਗ ਗਏ। ਇਹੀ ਚਾਹੁੰਦੇ ਸੀ ਅਸੀਂ, ਬਸ ਜਦੋਂ ਇਹ ਆ ਗਿਆ ਤਾਂ ਸਮਝ ਲਓ ਪੰਜਾਬ 'ਚ ਨਸ਼ਾ ਖਤਮ ਹੋ ਗਿਆ। ਤੁਸੀਂ ਘਬਰਾਓ, ਖਤਮ ਕਰ ਕੇ
ਕੀ ਲੱਗਦਾ ਵੀ ਨਸ਼ਾ ਤਸਕਰ ਪੰਜਾਬ ਦੇ ਜੂਆ ਛੱਡਣਗੇ ਹੁਣ ਜੀ?
ਮੈਂ ਕਿ ਜੂਆ ਛੁਡਾ ਦਿਆਂਗੇ, ਛੱਡਣਗੇ ਕੀ? ਆਪਾਂ ਤਾਂ ਪੱਕਾ ਕਿਹਾ ਜੀ, ਜਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਦੋਵਾਂ 'ਚੋਂ ਇੱਕ ਕੰਮ ਚੁਣ ਲਓ ਬਸ, ਜੋ ਵੀ ਚੁਣਨਾ ਤੁਸੀਂ। ਹਾਂ, ਦੋ ਕੰਮ ਨਹੀਂ ਹੋਣੇ ਵੀ ਤੁਸੀਂ ਪੰਜਾਬ 'ਚ ਹੀ ਰਹੋ ਤੇ ਨਸ਼ਾ ਵੇਚੋ, ਉਹ ਨਹੀਂ ਵੇਚਣ ਦਿਆਂ, ਭਾਵੇਂ ਜੋ ਮਰਜ਼ੀ ਹੋ ਜਾਏ।
ਮੰਤਰੀ ਸਾਹਿਬ, ਜਿਹੜੇ
ਇਹ ਜਿਮਨੀ ਚੋਣ ਆ
ਮਤਲਬ ਪਿੰਡ ਵਾਸੀ ਵੀ ਸਹਿਯੋਗ ਕਰ ਰਹੇ ਨੇ, ਅ, ਸਲਿੱਪਾਂ ਦੇ ਉੱਤੇ ਨਾਮ ਲਿਖ ਕੇ ਜਿਹੜੇ ਆ ਪੁਲਿਸ ਵਾਲਿਆਂ ਨੂੰ ਦੇ ਰਹੇ ਆ।
ਨਾ, ਬਿਲਕੁਲ ਪਿੰਡ ਵਾਸੀ ਸਹਿਯੋਗ ਕਰ ਰਹੇ, ਦੱਸ ਰਹੇ ਆ ਮੈਨੂੰ, ਘਰ ਘਰ ਆ ਕੇ ਵੀ ਦੱਸਦੇ ਆ ਕਿ ਆਹ ਬੰਦੇ ਆ ਜੀ, ਆਹ ਬੰਦੇ ਆ ਜੀ, ਇਸ ਲਈ ਕਾਰਵਾਈ ਕਰ ਰਹੇ ਆਪਣੇ ਢੰਗ ਦੇ ਨਾਲ। ਇਹੀ ਇਹੀ ਚਾਹੁੰਦੇ ਸੀਗੇ ਕਿ ਪਿੰਡ ਵਾਲੇ ਨਾਲ ਤੁਰਨ, ਪਿੰਡ ਵਾਲੇ ਸਮਝਣ ਕਿ ਇਹ ਆਪਣਾ ਮਤਲਬ ਮਸਲਾ ਹੈ।
ਲੁਧਿਆਣਾ ਜਿਮਨੀ ਲੁਧਿਆਣਾ ਜਿਮਨੀ ਚੋਣ ਦਾ ਜਿਹੜਾ ਆ ਉਹ ਐਲਾਨ ਹੋ ਗਿਆ।
ਉੱਨੀ ਜੂਨ ਇਲੈਕਸ਼ਨ ਆ ਰਹੀ ਹੈ, ਕਿਵੇਂ ਦੀ ਪਰਫਾਰਮੈਂਸ ਰਹੇਗੀ ਆਮ ਆਦਮੀ ਪਾਰਟੀ?
ਉੱਨੀ ਜੂਨ ਨੂੰ ਇਲੈਕਸ਼ਨ ਆ ਰਹੀ ਹੈ ਜੀ।
ਉੱਨੀ ਜੂਨ ਨੂੰ ਇਲੈਕਸ਼ਨ ਆ। ਅਸੀਂ ਆਪਣੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਤੇ ਮਾਨ ਸਾਹਿਬ ਦੀ ਅਗਵਾਈ 'ਚ ਉਹ ਇਲੈਕਸ਼ਨ ਨੂੰ ਜਿੱਤਾਂਗੇ, ਬੜੀ ਵੱਡੀ ਲੀਡ ਨਾਲ ਜਿੱਤਾਂਗੇ। ਅਸੀਂ ਮਤਲਬ ਇਲੈਕਸ਼ਨ ਦਾ ਜਿਹੜਾ ਦੋ ਗੇੜ ਦਾ ਕੰਮ ਕਰ ਚੁੱਕੇ ਹਾਂ। ਸਾਡੇ ਸੱਤ ਅੱਠ ਮੰਤਰੀ, ਪੰਜਾਬ ਦੇ ਬਹੁਤ ਸਾਰੇ ਪਾਰਟੀ ਵਰਕਰ ਉੱਥੇ ਲੱਗੇ ਆ। ਹੁਣ ਅਸੀਂ ਤੀਜੇ ਗੇੜ ਦੀ ਜਿਹੜੀ ਕੰਪੇਨ ਕਰਾਂਗੇ, ਉੱਥੇ ਜਾਵਾਂਗੇ ਅਸੀਂ ਵੀ, ਸਾਡੀਆਂ ਵੀ ਡਿਊਟੀਆਂ ਲੱਗਣਗੀਆਂ। ਉਹ ਤੋਂ ਬਾਅਦ ਅਸੀਂ ਚੌਥੇ ਗੇੜ ਦੀ ਕੰਪੇਨ ਜਿਹੜੀ ਆ ਉਹ ਕਰਕੇ ਮੋਰਚਾ ਫਤਿਹ।
ਬੀਜੇਪੀ ਨੂੰ ਉਮੀਦਵਾਰ ਨਹੀਂ ਲੱਭ ਰਿਹਾ।
ਮੋਰਚਾ ਤੁਸੀਂ ਛੱਡੋ ਗੱਲ, ਉਹਨਾਂ ਨੂੰ ਕਿੱਥੋਂ ਮਿਲਣਾ, ਬੀਜੇਪੀ ਤੋਂ ਉੱਤੇ ਫੜਾ ਮਾਰੀ ਜਾਂਦੀ ਆ। ਬਹੁਤ ਵੱਡੀ ਲੀਡ ਨਾਲ ਜਿੱਤਾਂਗੇ, ਮਤਲਬ ਤੁਸੀਂ ਦੇਖੀ ਜਾਓ।
ਕਿਹੜੇ ਮੁੱਦੇ ਨੂੰ ਲੈ ਕੇ ਜਾ ਰਹੇ ਲੋਕਾਂ ਦੇ ਵਿੱਚ ਲੁਧਿਆਣੇ ਵਿੱਚ ਜੀ?
ਪੰਜਾਬ ਦਾ ਵਿਕਾਸ, ਵਿਕਾਸ ਦੇ ਨਾਂ ਤੇ ਵੋਟਾਂ ਜਿੱਤ।